Florida truck accident Harjinder Singh ਹੋਣਾਂ ਤੋਂ ਜਿਹੜਾ ਹੋਇਆ, ਉਹਦੇ ਤੇ ਆਪਾਂ ਲਗਾਤਾਰ ਗੱਲ ਕਰ ਰਹੇ ਹਾਂ। ਉਹਦੇ ਫੈਕਟ ਐਂਡ ਫਿਗਰਸ ਜੋ ਵੀ ਨੇ, ਉਹ ਮੈਂ ਤੁਹਾਡੇ ਨਾਲ ਪਿਛਲੀਆਂ ਦੋ ਤਿੰਨ ਵੀਡੀਓਜ਼ ਦੇ ਵਿੱਚ ਸਾਂਝੀਆਂ ਕਰ ਚੁੱਕਾ। ਤੇ ਹੁਣ ਇੱਕ ਗੱਲ ਨਾ, ਵੈਸੇ ਸੋਸ਼ਲ ਮੀਡੀਆ ਤੇ ਬਹੁਤ ਸਾਰਾ ਕੁਝ ਚੱਲ ਰਿਹਾ ਜੀ। ਕੁਝ ਸਾਡੇ ਲੋਕ Harjinder Singh ਦੇ ਵਿਰੋਧ ਦੇ ਵਿੱਚ ਵੀ ਨੇ, ਕੁਝ ਸਾਡੇ ਲੋਕ ਇਹਦੇ ਹੱਕ ਦੇ ਵਿੱਚ ਵੀ ਆਏ ਨੇ। ਤੇ ਇਹਦੇ ਕਰਕੇ Panjab ਦਾ ਜਿਹੜਾ ਮੀਡੀਆ ਹੈ, ਉਹਦੇ ਤੇ ਵੀ ਲਗਾਤਾਰ ਇਹਦੀ ਗੱਲ ਹੋ ਰਹੀ ਆ। ਤੇ ਨਾ ਇੱਕ ਲਗਾਤਾਰ ਜਿਹੜੀ ਗੱਲ ਚੱਲ ਰਹੀ ਆ ਕਿ ਜੀ ਹੁਣ Harjinder ਦੇ ਇਸ Accident ਹੋਣ ਤੋਂ ਬਾਅਦ ਤੇ ਇਹਦੇ ਚੱਲਦਿਆਂ ਜੀ ਹੁਣ ਵੀਜ਼ੇ ਨਹੀਂ ਮਿਲਣੇ, ਜਿਹੜੇ Punjabi ਲੋਕ ਨੇ, ਭਾਰਤੀ ਮੂਲ ਦੇ ਲੋਕ ਨੇ ਨਾ, ਉਹਨਾਂ ਨੂੰ ਹੁਣ ਟਰੱਕ ਡਰਾਈਵਿੰਗ ਉਹ ਕਰ ਨਹੀਂ ਸਕਦੇ ਅਮਰੀਕਾ ਦੇ ਵਿੱਚ। ਤੇ ਇਹਦੇ ਤੇ ਮੈਂ ਇਹ ਕੀ ਸਪਸ਼ਟ ਸਹੀ ਗੱਲ ਕੀ ਆ, ਇਹ ਤੱਥ ਕੀ ਕਹਿੰਦੇ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ। ਤਾਂ ਭਾਈਚਾਰੇ ਦੇ ਵਿੱਚ ਇਹ ਆ ਕਿ ਜੀ ਇਹਨੂੰ ਘੱਟ ਤੋਂ ਘੱਟ ਸਜ਼ਾ ਹੋਣੀ ਚਾਹੀਦੀ ਆ, ਫੇਅਰ ਸਜ਼ਾ ਹੋਣੀ ਚਾਹੀਦੀ ਆ। ਤੇ ਜਿਵੇਂ ਮੈਂ ਪਿਛਲੀ ਗੱਲਬਾਤ ਦੇ ਵਿੱਚ ਵੀ ਕਿਹਾ ਸੀਗਾ ਕਿ ਸਭ ਤੋਂ ਪਹਿਲਾਂ ਤਾਂ Sikh ਜਥੇਬੰਦੀਆਂ ਨੂੰ ਇਹ ਚਾਹੀਦਾ ਕਿ ਇਹ ਪੁੱਛਿਆ ਜਾਵੇ ਕਿ ਇਹ ਦਸਤਾਰ ਕਿਉਂ ਨਹੀਂ ਇਹਦੇ ਬੰਨ੍ਹੀ ਜਾ ਰਹੀ, ਇਹ ਕੀ ਤੁਸੀਂ ਦਿਖਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਬਈ ਚਲੋ ਬਹੁਤ ਮੰਦਭਾਗੀ ਘਟਨਾ ਹੋਈ ਆ, ਪਰ ਡੈਫੀਨਿਟਲੀ ਉਹ Accident, Accident ਕਿਹਨੂੰ ਕਹਿੰਦੇ? ਦੁਰਘਟਨਾ। Accident ਹੋਈ ਆ, ਡੈਫੀਨਿਟਲੀ ਉਹਦੀ ਗਲਤੀ ਕਰਕੇ ਹੋਈ ਆ, ਤਾਂ ਸਾਰਿਆਂ ਨੂੰ ਨਜ਼ਰ ਆ ਰਿਹਾ ਕਿ Harjinder ਦੀ ਗਲਤੀ ਕਰਕੇ ਹੋਈ ਆ। ਪਰ ਜਿਹੜੇ ਉਹਦੇ ਮਨੁੱਖੀ ਕਾਨੂੰਨ, ਉਹਦੇ ਹੱਕ ਨੇ, ਮਨੁੱਖੀ ਹੱਕ ਨੇ, ਉਹ ਤਾਂ ਉਹਨੂੰ ਮਿਲਣੇ ਚਾਹੀਦੇ। ਦਸਤਾਰ ਬੰਨ੍ਹੇ ਆਪਣੀ, ਬਾਕੀ ਜੋ ਵੀ ਉਹਦੇ ਮਨੁੱਖੀ ਹਿਊਮਨਟੇਰੀਅਨ ਕਾਨੂੰਨ ਦੇ ਹਿਸਾਬ ਦੇ ਨਾਲ। ਇਹ ਵੈਸਟਰਨ ਕੰਟਰੀਜ਼ ਆਪਣੇ ਆਪ ਨੂੰ ਬੜਾ ਉੱਪਰ ਰੱਖਦੀਆਂ ਨੇ ਕਿ ਅਸੀਂ ਬੜੇ ਮਾਨਵਤਾਵਾਦੀ ਆ, ਤੇ ਫਿਰ ਭਾਈ ਤੁਸੀਂ ਮਾਨਵਤਾਵਾਦੀ ਹੋ ਤਾਂ ਥੋੜ੍ਹਾ ਜਿਹਾ ਉਸ ਤਰੀਕੇ ਨਾਲ ਚੱਲਿਆ ਵੀ ਕਰੋ। ਅੱਛਾ ਖੈਰ, ਇਹ ਜੇਕਰ ਆਪਾਂ ਦੇਖੀਏ ਤਾਂ ਨਾ, ਜਿਹੜੀ ਮੈਂ ਗੱਲ ਕੀਤੀ ਹੈ ਕਿ ਬੜਾ ਸੋਸ਼ਲ ਮੀਡੀਆ ਤੇ ਰੌਲਾ ਚੱਲ ਰਿਹਾ ਜੀ, ਹੁਣ ਖਨੀ ਵੀਜ਼ੇ ਨਹੀਂ ਮਿਲਿਆ ਕਰਨੇ, ਜਾਂ ਇਹ ਟਰੱਕ ਵਾਲਿਆਂ ਨੂੰ, ਜਿਹੜੇ ਟਰੱਕ Drivers ਨੇ, ਇਹਨਾਂ ਨੂੰ ਜਿਹੜਾ ਕੋਈ ਮੁਸ਼ਕਲ ਆਉਣੀ ਹੈ Harjinder ਦੇ ਇਸ ਕੇਸ ਕਰਕੇ। ਬੇਸਿਕਲੀ ਜੀ ਹੋਇਆ ਕੀ ਆ, ਇਹ ਜਿਹੜਾ ਟਰੱਕ Accident ਤੋਂ ਬਾਅਦ Florida ਦੇ ਵਿੱਚ ਇਹ ਜਿਹੜੇ ਮਾਰਕੋ ਰੂਬੀਓ ਨੇ, ਸੈਕਟਰੀ ਆਫ ਸਟੇਟ ਨੇ ਅਮਰੀਕਾ ਦੇ, ਉਹਨਾਂ ਨੇ ਇਹ ਐਲਾਨ ਕੀਤਾ, ਇੱਕ ਇਮੀਡੀਏਟ ਪੌਜ਼ ਲਾ ਦਿੱਤਾ ਉਹਨਾਂ ਨੇ ਜਿਹੜਾ ਵਰਕ ਵੀਜ਼ਾ ਮਿਲਦਾ ਕਮਰਸ਼ੀਅਲ ਟਰੱਕ Drivers ਨੂੰ, ਜਿਹਦੇ ਵਿੱਚ H2B, E2 and EB3 ਜਿਹੜਾ ਇਹ ਜਿਹੜੇ ਸੈਕਸ਼ਨਸ ਆ, ਜਿਹੜੇ ਇਹ ਵੀਜ਼ੇ ਮਿਲਦੇ ਨੇ। ਸੋ ਬੇਸਿਕਲੀ ਇਹਨਾਂ ਨੇ ਜਿਹੜੇ ਇਹਦੇ ਤਹਿਤ ਜਿਹੜੇ ਵੀ ਜਿਹੜਾ ਵੀਜ਼ੇ ਸੀਗੇ, ਉਹਨਾਂ ਦੇ ਉੱਤੇ ਫਿਲਹਾਲ ਦੇ ਲਈ ਰੋਕ ਲਗਾ ਦਿੱਤੀ ਆ। ਹੁਣ ਇੱਥੇ ਫੜਨ ਵਾਲੀ ਗੱਲ ਇਹ ਆ ਕਿ ਸਾਡੇ ਬਹੁਤੇ ਲੋਕ ਜਿਹੜੇ ਉਹ ਤਾਂ ਵੈਸੇ ਉੱਥੇ ਗਏ ਹੋਏ ਨੇ ਜਾਂ ਪੋਲੀਟੀਕਲ ਅਸਾਈਲਮ ਹੈ ਜਾਂ ਜਿਹੜਾ ਵੀ ਕੇਸ ਉਹਨਾਂ ਨੇ ਲਾਇਆ ਹੋਇਆ, ਉਹਦੇ ਤਹਿਤ ਗਏ ਹੋਏ ਨੇ। ਇਹ ਸਪੈਸੀਫਿਕਲੀ ਜਿਹੜਾ ਕਿਸੇ ਨੇ ਕਹਿ ਲਓ ਕਿ ਡਰਾਈਵਿੰਗ ਕਰਨ ਦੇ ਲਈ ਹੀ ਵੀਜ਼ਾ ਲੈਣਾ ਸੀ, ਉਹਨਾਂ ਵੀਜ਼ਿਆਂ ਦੇ ਉੱਤੇ ਰੋਕ ਲੱਗੀ ਆ। ਤੇ ਇਹ ਜਦੋਂ ਟਰੰਪ ਸਾਹਿਬ ਦੀ ਵਾਈਟ ਹਾਊਸ ਦੇ ਵਿੱਚ ਆਮਦ ਆਮਦ ਹੋਈ ਆ, ਇਹ ਉਦੋਂ ਹੀ ਉਹਨਾਂ ਨੇ ਇਹ ਮਸਲਾ ਲੈ ਕੇ ਆਂਦਾ ਸੀਗਾ। ਉਹਨਾਂ ਨੇ ਇੱਕ ਐਗਜ਼ੀਕਿਊਟਿਵ ਆਰਡਰ ਵੀ ਜਿਹੜਾ ਜਾਰੀ ਕੀਤਾ ਸੀਗਾ 28 ਅਪ੍ਰੈਲ 2025 ਨੂੰ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਪਹਿਲਾਂ ਤੋਂ ਕਾਨੂੰਨ ਹੈਗੇ ਨੇ ਵੀ ਉਹਨਾਂ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇ। ਡੋਨਲਡ ਟਰੰਪ ਇਹ ਗੱਲ ਲੈ ਕੇ ਆਏ ਸੀਗੇ। ਸਪੈਸ਼ਲੀ ਉਹਦੇ ਵਿੱਚ ਇਹ ਸੀਗੀ ਕਿ ਜਿਹੜੇ ਡਰਾਈਵਰਸ ਨੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਅੰਗਰੇਜ਼ੀ ਲੈਂਗੁਏਜ ਆ, ਅੰਗਰੇਜ਼ੀ ਭਾਸ਼ਾ ਦੇ ਉੱਤੇ ਪਕੜ ਜਿਹੜੀ ਆ ਉਹ ਪੂਰੀ ਹੋਣੀ ਚਾਹੀਦੀ ਆ। ਬੇਸਿਕਲੀ ਜਿਹੜਾ ਕਹਿ ਲਓ ਕਿ ਡੋਨਲਡ ਟਰੰਪ ਹੋਣੀ ਇਹ ਗੱਲ ਮੇਨ ਬੁਨਿਆਦੀ ਲੈ ਕੇ ਆਏ ਸੀਗੇ। ਤੇ ਇਹ ਆਰਡਰ ਉਹਨਾਂ ਨੇ ਜਦੋਂ ਕਹਿ ਲਓ ਕਿ ਵਾਈਟ ਹਾਊਸ ਦੇ ਵਿੱਚ ਆਇਆ ਉਦੋਂ ਹੀ ਦੇ ਦਿੱਤਾ। ਨੋ ਡਾਊਟ ਉਹਨਾਂ ਨੇ ਜਿਹੜੀ ਕੋਸ਼ਿਸ਼ ਕੀਤੀ ਆ ਉਹਦੇ ਵਿੱਚ ਕਿਤੇ ਨਾ ਕਿਤੇ ਕਹਿ ਲਓ ਕਿ ਉਹ ਕਾਮਯਾਬ ਵੀ ਸਾਨੂੰ ਨਜ਼ਰ ਆਉਂਦੇ ਨੇ, ਕਿਉਂਕਿ ਜਿਹੜਾ ਇਹ ਅਮਰੀਕਾ ਦੀ ਸਰਹੱਦ ਟੱਪ ਕੇ ਜਿਹੜਾ ਲੋਕ ਉੱਥੇ ਜਾਂਦੇ ਸੀਗੇ, ਕੰਧ ਟੱਪ ਕੇ ਜਾਂ ਮੈਕਸੀਕੋ ਵੱਲ ਜਿਹੜਾ ਵੀ, ਉਹਦੇ ਵਿੱਚ ਬਹੁਤ ਜਿਹੜਾ ਨੰਬਰ ਆ ਉਹ ਭਾਈ ਹੇਠਾਂ ਨੂੰ ਆ ਗਿਆ। ਤੇ ਇਹ ਅੱਛਾ ਉਹ ਹੇਠਾਂ ਨੂੰ ਤਾਂ ਚਲੋ ਆ ਗਿਆ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਨੰਬਰ ਹੇਠਾਂ ਨੂੰ ਆਇਆ, ਪਰ ਇਹਦੇ ਨਾਲ ਨਾਲ ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਵੀ ਇਹ ਵੀ ਨਾਲੇ ਰਿਪੋਰਟਾਂ ਆ ਰਹੀਆਂ ਨੇ ਕਿ ਜਿਹੜਾ ਅਮਰੀਕਾ ਦੀ ਐਗਰੀਕਲਚਰ ਜਿਹੜਾ ਸੈਕਟਰ ਆ ਉਹਦੇ ਵਿੱਚ ਵੀ ਵਰਕ ਫੋਰਸ ਘਟੀ ਆ, ਉਹਦੇ ਵਿੱਚ ਵੀ ਕਾਮਿਆਂ ਦੀ ਗਿਣਤੀ ਬਹੁਤ ਜ਼ਿਆਦਾ ਘਟ ਗਈ ਆ ਤੇ ਇਹਦੇ ਚੱਲਦਿਆਂ ਕਾਫੀ ਜ਼ਿਆਦਾ ਫਸਲਾਂ ਦਾ ਨੁਕਸਾਨ ਹੋਣ ਦਾ ਖਦਸ਼ਾ ਆ। ਇਸੇ ਤਰੀਕੇ ਨਾਲ ਜਿਹੜੀ ਲੇਬਰ ਫੋਰਸ ਆ ਉਹ ਵੀ ਕਾਫੀ ਜ਼ਿਆਦਾ ਘਟੀ ਆ। ਨੀਅਰਲੀ ਜਿਹੜਾ ਇੱਕ ਰਿਪੋਰਟ ਦੇ ਮੁਤਾਬਕ 7.5 ਲੱਖ ਇਮੀਗ੍ਰੈਂਟ ਜਿਹੜੇ ਵਰਕਰਸ ਸੀਗੇ ਤੇ ਉਹ ਜਿਹੜੇ ਆ ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਲਾਸ ਹੋਇਆ ਤੇ ਇਹਦੇ ਵਿੱਚੋਂ ਬਹੁਤ ਸਾਰਿਆਂ ਨੂੰ ਹੁਣ ਡਿਪੋਰਟ ਕਰ ਦਿੱਤਾ ਗਿਆ, ਕਿਸੇ ਨੂੰ ਫੜ ਲਿਆ, ਕਿਸੇ ਨੂੰ ਡੀਟੇਨ ਕਰ ਲਿਆ। ਸੋ ਇਹ ਜਦੋਂ ਤੁਸੀਂ ਇੱਕਦਮ ਕੋਈ ਇਦਾਂ ਦੀਆਂ ਚੀਜ਼ਾਂ ਕਰਦੇ ਆ ਨਾ, ਉਹਦੇ ਬਹੁਤ ਸਾਰੇ ਅਸਰਾਤ ਹੁੰਦੇ ਆ ਜਿਹੜੇ ਕਿ ਅਮਰੀਕਾ ਦੇ ਸਿਸਟਮ ਦੇ ਉੱਤੇ ਵੀ ਨਜ਼ਰ ਆ ਰਹੇ ਨੇ। ਤੇ ਜਿਹੜਾ ਬਹੁਤ ਅਮਰੀਕਾ ਦੇ ਕਈ ਖਾਸ ਕਰਕੇ ਟਰੰਪ ਹੋਣਾਂ ਦੇ ਮਿੱਤਰਾਂ ਨੂੰ ਜਾਂ ਟਰੰਪ ਹੋਣਾਂ ਦੇ ਜਿਹੜੇ ਪ੍ਰਸ਼ੰਸਕਾਂ ਨੂੰ ਇਹ ਲੱਗਦਾ ਵੀ ਦੇਖੋ ਜੀ ਬੱਲੇ ਬੱਲੇ ਕਰਾਤੀ ਡੋਨਲਡ ਟਰੰਪ ਨੇ ਤਾਂ, ਤੇ ਵੀ ਇਹਨੇ ਤਾਂ ਦੇਖੋ ਆ ਟੈਰਿਫ ਵੀ ਲਾਤੇ, ਤਾਂ ਇਹ ਇਕਨੋਮੀ ਕਹਿੰਦੇ ਵੀ ਇਦਾਂ ਦੀ ਚੀਜ਼ ਹੁੰਦੀ ਆ, ਨਾ ਬਹੁਤ ਜਲਦੀ ਛੇਤੀ ਥੱਲੇ ਨੂੰ ਜਾਂਦੀ ਆ, ਨਾ ਬਹੁਤ ਛੇਤੀ ਉੱਪਰ ਨੂੰ ਆਉਂਦੀ ਆ। ਸੋ ਅਸਰਾਤ ਇਹਦੇ ਹਜੇ ਅਮਰੀਕਾ ਦੇ ਲੋਕਾਂ ਨੂੰ ਪਤਾ ਲੱਗਣੇ ਆ ਕਿ ਡੋਨਲਡ ਟਰੰਪ ਨੇ ਜਿਹੜੇ ਕਾਰੇ ਕੀਤੇ ਆ, ਜਿਹੜੇ ਚੰਨ ਚਾੜ੍ਹੇ ਆ, ਉਹ ਚੰਨ ਜਿਹੜੇ ਚਾੜ੍ਹੇ ਆ ਉਹਨਾਂ ਦੀ ਰੋਸ਼ਨੀ ਕਦੋਂ ਆਉਣੀ ਆ ਨਾ, ਇਹ ਹਜੇ ਇੰਨੀ ਛੇਤੀ ਉਹ ਰੋਸ਼ਨੀ ਆਈ ਨਹੀਂ, ਉਹ ਲੱਗ ਜਾਣਾ ਪਤਾ। ਆਪਣੀ ਪ੍ਰਤੀਕਿਰਿਆ ਇਹਦੇ ਤੇ ਜ਼ਰੂਰ ਦਿਓ।